ਬਾਬੇ ਦੇ ਦਰ ਤੇ ਅਰਦਾਸ ਕਰਾਈ, ਉਹਨਾਂ ਦੀ ਨਿਗਾਹ ਆ ਗਈ।
ਮਤਲਬ ਇਹ ਚਮਤਕਾਰ ਹੋ ਗਿਆ।
ਹੋ ਗਿਆ। ਮੈਂ ਤਾਂ ਮੰਨਦੀ ਹਾਂ ਬਹੁਤ, ਬਾਬਾ ਆਪ ਹੀ ਦਊਗਾ, ਸਭ ਦੀ ਝੋਲੀਆਂ ਭਰਦਾ, ਮੇਰੀਆਂ ਵੀ ਭਰੂਗਾ।
ਕਹਿੰਦੇ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਤੁਹਾਡੀ ਵੀ ਕੋਈ ਮਨੋਕਾਮਨਾ ਪੂਰੀ ਹੁੰਦੀ?
ਹਾਂਜੀ ਵਾਹਿਗੁਰੂ, ਮੇਰਾ ਐਕਸੀਡੈਂਟ ਹੋਇਆ ਸੀ, ਮੈਂ ਕੋਮਾ 'ਚ ਰਹਿ ਕੇ ਆਇਆ ਵਾਹਿਗੁਰੂ। ਮੇਰੀ ਆਹ ਬਾਂਹ ਤੇ ਆਹ ਲੱਤ ਸਹੀ ਨਹੀਂ ਚੱਲਦੀ ਸੀ ਵਾਹਿਗੁਰੂ, ਹੁਣ ਜਾਣੀ ਕਿ ਕਾਫੀ ਹੱਦ ਤੱਕ ਫਰਕ ਪੈ ਗਿਆ।
ਇੰਨੀ ਸ਼ਕਤੀ ਆ ਧੰਨ ਧੰਨ ਬਾਬਾ ਦੀਪ ਸਿੰਘ ਦੀ। ਮੈਂ ਮਰਦੀ ਮਰਦੀ, ਮਤਲਬ ਦੋ ਤਿੰਨ ਚਾਰ ਮੇਰੇ ਨਾਲ ਹੋਏ ਨੇ, ਮਤਲਬ ਕਿਰਪਾ ਸੀ ਗੁਰੂ ਬਾਬਾ ਦੀਪ ਸਿੰਘ ਜੀ ਦੀ। ਇਹਨਾਂ ਨੇ ਮੈਨੂੰ ਸਿਰ ਤੇ ਹੱਥ ਰੱਖਿਆ ਤੇ ਮੈਂ ਬਚੀ ਹਾਂ।
ਕਹਿੰਦੇ ਹਾਂ ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਕਿ ਤੁਹਾਡੀ ਵੀ ਕੋਈ ਮਤਲਬ ਇੱਛਾ ਸੀ ਮਨ ਦੀ?
ਬਿਲਕੁਲ ਬਿਲਕੁਲ, ਇੱਛਾ ਸੀ ਮੇਰੀ ਵੀ ਮਨ ਦੀ, ਜੌਬ ਦੀ ਸੀ ਬੱਚੇ ਦੇ, ਉਹਦੀ ਜੌਬ ਹੋਈ ਉਹਦੀ।
ਅੱਛਾ, ਬੱਚੇ ਦੀ ਜੌਬ ਲੱਗ ਗਈ?
ਹਾਂਜੀ ਹਾਂਜੀ, ਲੱਗ ਗਈ।
ਤੋਂ charcha tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜਿੱਥੇ ਇੰਨੀ ਤਪਦੀ ਗਰਮੀ ਦੇ ਵਿੱਚ ਸੰਗਤ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਰਹੀ ਹੈ। ਦੇਖ ਸਕਦੇ ਹੋ ਲੋਕਾਂ 'ਚ ਕਿੰਨੀ ਆਸ ਹੈ, ਸ਼ਰਧਾਲੂਆਂ 'ਚ ਕਿੰਨੀ ਆਸ ਹੈ। ਇੰਨੀ ਤਪਦੀ ਸੜਕ 'ਚ ਜ਼ਮੀਨ ਤੇ ਬੈਠ ਕੇ ਸ਼ਰਧਾਲੂ ਗੁਰਬਾਣੀ ਦਾ ਪਾਠ ਕਰ ਰਹੇ ਨੇ, ਚੁਪਹਿਰਾ ਸਾਹਿਬ ਦਾ ਪਾਠ ਕਰ ਰਹੇ ਨੇ। ਕਿਹਾ ਜਾਂਦਾ ਹੈ ਕਿ ਇਹ ਪਾਠ ਕਰਨ ਨਾਲ ਲੋਕਾਂ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਗਰਮੀ ਵੀ ਇਹਨਾਂ ਸ਼ਰਧਾਲੂਆਂ ਤੇ ਕੁਛ ਵੀ ਨਹੀਂ ਵਿਗਾੜ ਪਾ ਰਹੀ ਹੈ। ਸੋ ਦੇਖ ਰਹੇ ਹੋ ਤਸਵੀਰਾਂ ਤੁਸੀਂ ਕਿਸ ਤਰ੍ਹਾਂ ਇਸ ਤਪਦੀ ਗਰਮੀ 'ਚ ਸ਼ਰਧਾਲੂ ਬੈਠੇ ਚੁਪਹਿਰਾ ਸਾਹਿਬ ਦਾ ਪਾਠ ਕਰ ਰਹੇ ਨੇ ਤੇ ਕਈਆਂ ਵੱਲੋਂ ਹਵਾ ਮਾਰਨ ਦੀ ਸੇਵਾ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਸ ਤਰ੍ਹਾਂ ਸ਼ਰਧਾਲੂ ਬੈਠੇ ਹੋਏ ਨੇ ਤੇ ਤਪਦੀ ਗਰਮੀ ਵਿੱਚ ਚੁਪਹਿਰਾ ਸਾਹਿਬ ਦਾ ਪਾਠ ਕਰ ਰਹੇ ਨੇ। ਸੋ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਗੁਰਦੁਆਰਾ ਸਾਹਿਬ ਪਹੁੰਚੇ ਹਾਂ, ਜਿੱਥੇ ਸ਼ਰਧਾਲੂ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚੇ ਹੋਏ ਨੇ ਤੇ ਚੁਪਹਿਰਾ ਸਾਹਿਬ ਜੀ ਦਾ ਪਾਠ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਜ਼ਮੀਨ ਤੇ ਬੈਠ ਕੇ ਇਸ ਤਪਦੀ ਗਰਮੀ 'ਚ ਬੈਠ ਕੇ ਚੁਪਹਿਰਾ ਸਾਹਿਬ ਜੀ ਦਾ ਪਾਠ ਕੀਤਾ ਜਾ ਰਿਹਾ ਹੈ, ਗੁਰਬਾਣੀ ਦਾ ਪਾਠ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਈ ਸ਼ਰਧਾਲੂਆਂ ਵੱਲੋਂ ਹਵਾ ਮਾਰਨ ਦੀ ਸੇਵਾ ਕੀਤੀ ਜਾ ਰਹੀ ਹੈ। ਸ਼ਰਧਾਲੂਆਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਦਰਸ਼ਨ ਕਰਨ ਵਾਸਤੇ। ਸੋ ਆਓ ਅਸੀਂ ਤੁਹਾਨੂੰ ਲੈ ਚੱਲਦੇ ਹਾਂ, ਸ਼ਰਧਾਲੂ ਕਿਸੇ ਨਾਲ ਗੱਲਬਾਤ ਕਰਦੇ ਹਾਂ।
ਸਾਲਾਹੀ ਸਾਲਾਹੇ ਕੀ ਸੂਤ ਨੇ ਪਾਈਆ।
ਸਤਿ ਸ਼੍ਰੀ ਅਕਾਲ। ਸੋ ਤੁਸੀਂ ਇੱਥੇ ਪੱਖੀ ਮਾਰਨ ਦੀ ਹ- ਸੇਵਾ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਸ ਤਪਦੀ ਗਰਮੀ ਵਿੱਚ?
ਬਹੁਤ ਬਹੁਤ ਵਧੀਆ ਲੱਗ ਰਿਹਾ।
ਹਰ ਬੁੱਧਵਾਰ ਇਹ ਪਾਠ ਹੁੰਦਾ ਹੈ, ਤੁਸੀਂ ਕਦੋਂ ਤੋਂ ਆ ਰਹੇ ਹੋ?
ਅਸੀਂ ਕਾਫੀ ਟਾਈਮ ਤੋਂ ਆ ਰਹੇ ਹਾਂ, ਪੂਰੀ ਫੈਮਿਲੀ ਆਉਂਦੇ ਹਾਂ।
ਤੇ ਕਹਿੰਦੇ ਨੇ ਕਿ ਪਾਠ ਕਰਨ ਨਾਲ ਹਰ ਦੁੱਖ ਦੂਰ ਹੁੰਦੇ ਨੇ, ਕਿ ਤੁਹਾਡੀ ਕੋਈ ਇਸ ਤਰ੍ਹਾਂ ਦੀ ਮਾਨਤਾ ਕ- ਕਹੀ ਜਾ ਰਹੀ ਹੈ?
ਬਿਲਕੁਲ ਬਿਲਕੁਲ, ਅਸੀਂ ਜਦੋਂ ਬਾਬਾ ਜੀ ਨੂੰ ਧਿਆਇਆ ਉਦੋਂ ਹੀ ਸਾਡੀ ਮੁਸ਼ਕਲ ਦਾ ਹੱਲ ਹੋਇਆ ਤੇ ਇਨਫੈਕਟ ਜੋ ਕੰਮ ਨਹੀਂ ਪੋਸੀਬਲ ਵੀ ਨਹੀਂ ਸੀ, ਉਹ ਵੀ ਹੋਏ ਨੇ ਬਾਬਾ ਜੀ ਦੀ ਕਿਰਪਾ ਨਾਲ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।
ਕੋਏ ਬਹੁਤਾ ਕਹੀਏ ਬਹੁਤਾ ਹੋਏ।
ਸੋ ਅਸੀਂ ਇੱਥੇ ਸ਼ਰਧਾਲੂਆਂ ਨਾਲ, ਹੋਰ ਸ਼ਰਧਾਲੂਆਂ ਨਾਲ ਗੱਲਬਾਤ ਕਰਦੇ।
ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸੋ ਤੁਸੀਂ ਇਸ ਤਪਦੀ ਗਰਮੀ 'ਚ ਆ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਦਰਸ਼ਨ ਕਰਨ ਵਾਸਤੇ?
ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ।
ਕਦੋਂ ਤੋਂ ਆ ਰਹੇ ਹੋ ਇੱਥੇ?
ਅਸੀਂ ਰਾਤੀ ਆਉਂਦੇ ਹੁੰਦੇ, ਅੱਜ ਸੁਬਾਹ ਆਏ।
ਕੀ ਤੁਹਾਡੀ ਵੀ ਕੋਈ ਮਨੋਕਾਮਨਾ ਪੂਰੀ ਹੋਈ ਹੈ?
ਹਾਂਜੀ ਹਾਂਜੀ, ਸਾਨੂੰ ਬੇਟੀ ਮਿਲੀ ਆ।
ਅੱਛਾ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਲੋਕ ਆ ਰਹੇ ਨੇ, ਸ਼ਰਧਾਲੂ ਆ ਰਹੇ ਨੇ, ਲੰਮੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਤਪਦੀ ਗਰਮੀ 'ਚ ਲੋਕਾਂ ਵੱਲੋਂ ਦਰਸ਼ਨ ਦੀਦਾਰ ਕੀਤੇ ਜਾ ਰਹੇ ਨੇ। ਆਓ ਅਸੀਂ ਹੋਰ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਸੋ ਤੁਸੀਂ ਇੱਥੇ ਰੋਜ਼ ਆ ਰਹੇ ਹੋ?
ਹਾਂਜੀ ਮੈਮ।
ਕਹਿੰਦੇ ਇੱਥੇ ਹਰ ਬੁੱਧਵਾਰ ਪਾਠ ਹੁੰਦਾ, ਬੁੱਧਵਾਰ ਆਉਂਦੇ ਹੋ ਕਿ ਰੋਜ਼ਾਨਾ ਆਉਂਦੇ ਹੋ?
ਰੋਜ਼ਾਨਾ ਆਨੇ ਮੈਮ ਅਸੀਂ।
ਕਹਿੰਦੇ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਕਿ ਤੁਹਾਡੀ ਵੀ ਕੋਈ ਇੱਛਾ ਸੀ?
ਹਾਂਜੀ ਹਾਂਜੀ।
ਤੁਹਾਡੀ ਇੱਛਾ ਪੂਰੀ ਹੋ ਗਈ?
ਹਾਂਜੀ, ਹੋ ਗਈ ਜੀ।
ਸੋ ਇਸ ਤਪਦੀ ਗਰਮੀ 'ਚ ਆ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ।
ਇਸ ਤਪਦੀ ਗਰਮੀ 'ਚ ਆ ਕੇ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਾਬਾ ਜੀ ਦੇ ਦਰ ਤੇ ਆਏ ਆ, ਸਭ ਕੁਝ ਵਧੀਆ ਹੈ।
ਦੀ ਗਰਮੀ ਦੇ ਵਿੱਚ ਹਵਾ ਮਾਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਬਾਬੇ ਦੀ ਮਿਹਰ ਆ, ਜੇ ਬਾਬਾ ਹਿੰਮਤ ਦਿੰਦਾ ਤਾਂ ਹੀ ਮਾਰਦੀ, ਤਾਂ ਸਾਡੀ ਔਕਾਤ ਕਿੱਥੇ ਆ, ਠੀਕ ਹੈ।
ਹਰ ਇੱਥੇ ਬੁੱਧਵਾਰ ਆਉਂਦੇ ਹੋ ਕਿ ਰੋਜ਼ਾਨਾ ਆਉਂਦੇ ਹੋ?
ਰੋਜ਼ਾਨਾ ਆਉਂਦੀ ਹਾਂ।
ਕਹਿੰਦੇ ਇੱਥੇ ਮਨੋਕਾਮਨਾ ਪੂਰੀ ਹੁੰਦੀ ਹੈ, ਤੁਹਾਡੀ ਵੀ ਕੋਈ ਇੱਛਾ ਹੈ?
ਹੁੰਦੀ ਆ। ਮੇਰੇ ਪਾਪਾ ਦਾ ਆਪਰੇਸ਼ਨ ਕਰਾਇਆ ਸੀ ਅੱਖਾਂ ਦਾ ਤੇ ਦਸ ਪੰਦਰਾਂ ਦਿਨ ਹੋ ਗਏ ਸੀ, ਨਿਗਾਹ ਨਹੀਂ ਆਈ ਸੀ ਉਹਨਾਂ ਦੀ। ਬਾਬੇ ਦੇ ਦਰ ਤੇ ਅਰਦਾਸ ਕਰਾਈ, ਉਹਨਾਂ ਦੀ ਨਿਗਾਹ ਆ ਗਈ।
ਮਤਲਬ ਇਹ ਚਮਤਕਾਰ ਹੋ ਗਿਆ।
ਹੋ ਗਿਆ। ਮੈਂ ਤਾਂ ਮੰਨਦੀ ਹਾਂ ਬਹੁਤ, ਬਾਬਾ ਆਪੇ ਹੀ ਦਊਗਾ, ਸਭ ਦੀ ਝੋਲੀਆਂ ਭਰਦਾ, ਮੇਰੀਆਂ ਵੀ ਭਰੂਗਾ।
ਇੱਥੋਂ ਹੀ ਹੋ ਕਿ ਕਿਤੋਂ ਹੋਰ ਆਏ?
ਮੈਂ ਇੱਥੇ ਲੋਕਲ ਹੀ ਹਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਇੱਥੇ ਤਪਦੀ ਗਰਮੀ 'ਚ ਆਏ ਹੋ, ਹਰ ਬੁੱਧਵਾਰ ਆਉਂਦੇ ਹੋ?
ਵਾ ਹਾਂਜੀ ਵਾਹਿਗੁਰੂ, ਹਰ ਬੁੱਧਵਾਰ ਆਉਣਾ।
ਕਹਿੰਦੇ ਇੱਥੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਤੁਹਾਡੀ ਵੀ ਕੋਈ ਮਨੋਕਾਮਨਾ ਪੂਰੀ ਹੋਈ?
ਹਾਂਜੀ ਵਾਹਿਗੁਰੂ, ਮੇਰਾ ਐਕਸੀਡੈਂਟ ਹੋਇਆ ਸੀ, ਮੈਂ ਕੋਮਾ 'ਚ ਰਹਿ ਕੇ ਆਇਆ ਵਾਹਿਗੁਰੂ। ਮੇਰੀ ਆਹ ਬਾਂਹ ਤੇ ਆਹ ਲੱਤ ਸਹੀ ਨਹੀਂ ਚੱਲਦੀ ਸੀ ਵਾਹਿਗੁਰੂ। ਹੁਣ ਜਾਣੀ ਕਿ ਕਾਫੀ ਹੱਦ ਤੱਕ ਫਰਕ ਪੈ ਗਿਆ। ਆਹ ਦੇਖੋ, ਬਾਂਹ ਬਿਲਕੁਲ ਸੈੱਟ ਹੋ ਗਈ, ਲੱਤ ਵੀ ਵਾਹਿਗੁਰੂ ਅੱਗੇ ਲੰਗ ਮਾਰ ਕੇ ਤੁਰਦਾ ਸੀ ਵਾਹਿਗੁਰੂ, ਕਾਫੀ ਫਰਕ ਪੈ ਗਿਆ। ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਆਉਣ, ਜਾਣੀ ਕਿ ਸੰਗਤ ਵੱਧ ਤੋਂ ਵੱਧ ਆਵੇ, ਬਹੁਤ ਫਰਕ ਪੈਂਦਾ ਵਾ।
ਰੋਜ਼ਾਨਾ ਆਉਂਦੇ ਹੋ?
ਹਾਂਜੀ ਵਾਹਿਗੁਰੂ, ਮੇਰਾ ਇਲੈਕਟ੍ਰੀਸ਼ਨ ਦਾ ਕੰਮ ਆ ਜੀ, ਗੱਡੀਆਂ ਦਾ, ਤੇ ਦੁੱਗਰੀ ਰੋਡ ਤੇ। ਜਦੋਂ ਵਾਹਿਗੁਰੂ ਟਾਈਮ ਮਿਲਦਾ ਵਾਹਿਗੁਰੂ ਮੱਥਾ ਟੇਕਣ ਦਾ, ਜਦੋਂ ਬਾਬਾ ਜੀ ਬੁਲਾਉਂਦੇ ਆ, ਮੈਂ ਜਦ ਹੀ ਆ ਜਾਣਾ ਵਾਹਿਗੁਰੂ। ਮੈਂ ਐ ਨਹੀਂ ਦੇਖਦਾ ਮੈਂ ਗੱਡੀ ਦਾ ਕੰਮ ਕਰਦਾ ਪਿਆ, ਮੈਂ ਕੰਮ ਵੀ ਛੱਡ ਕੇ ਆਜੂ, ਮੈਨੂੰ ਵਾਹਿਗੁਰੂ ਜੀ ਨੇ ਬੁਲਾਇਆ, ਮੈਂ ਜਾਣਾ ਜ਼ਰੂਰ ਆ। ਮੱਥਾ ਟੇਕ ਕੇ ਵਾਹਿਗੁਰੂ ਫੇਰ ਕੰਮ ਤੇ ਜਾਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਤੁਸੀਂ ਰੋਜ਼ਾਨਾ ਆਉਂਦੇ ਹੋ ਜਾਂ ਫਿਰ ਹਰ ਬੁੱਧਵਾਰ?
ਨਹੀਂ ਮੈਮ, ਮੈਂ ਪਹਿਲਾਂ ਰੋਜ਼ਾਨਾ ਆਉਂਦੀ ਸੀਗੀ ਅਤੇ ਮੇਰੇ ਕਰੋਨਾ ਦੇ ਟੀਕਾ ਜਦੋਂ ਲੱਗਿਆ, ਉਦੋਂ ਤੋਂ ਤਬੀਅਤ ਖਰਾਬ ਹੋ ਗਈ। ਫਿਰ ਮੈਂ ਦੋ ਢਾਈ ਸਾਲ ਬਾਅਦ ਚੁਪਹਿਰੇ 'ਚ ਆਈ ਹਾਂ। ਵੈਸੇ ਆਉਂਦੀ ਰਹਿੰਦੀ ਹਾਂ, ਪਹਿਲਾਂ ਤਾਂ ਰੋਜ਼ਾਨਾ ਹੀ ਡੇਲੀ ਆਉਂਦੀ ਸੀਗੀ ਮੈਮ। ਮਤਲਬ ਇੰਨੀ ਸ਼ਕਤੀ ਆ ਧੰਨ ਧੰਨ ਬਾਬਾ ਦੀਪ ਸਿੰਘ ਦੀ। ਮੈਂ ਮਰਦੀ ਮਰਦੀ ਮਤਲਬ ਦੋ ਤਿੰਨ ਚਾਰ ਮੇਰੇ ਨਾਲ ਹੋਏ ਨੇ, ਮਤਲਬ ਕਿਰਪਾ ਸੀ ਗੁਰੂ ਬਾਬਾ ਦੀਪ ਸਿੰਘ ਜੀ ਦੀ। ਇਹਨਾਂ ਨੇ ਮੈਨੂੰ ਸਿਰ 'ਤੇ ਹੱਥ ਰੱਖਿਆ ਅਤੇ ਮੈਂ ਬਚੀ ਹਾਂ।
ਲੋਕਲ ਹੋ ਜਾਂ ਫਿਰ ਦੂਰੋਂ ਆਏ ਹੋ?
ਨਹੀਂ, ਇੱਥੋਂ ਹੀ ਆ, ਲੋਕਲ ਹੀ ਮੈਮ।
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਮ, ਇੱਥੇ ਤੁਸੀਂ ਰੋਜ਼ਾਨਾ ਆਉਂਦੇ ਹੋ?
ਹਾਂ, ਮੈਂ ਰੋਜ਼ ਆਉਂਦੀ ਹਾਂ।
ਕਹਿੰਦੇ ਹਾਂ ਇੱਥੇ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ ਹੈ, ਕਿ ਤੁਹਾਡੀ ਵੀ ਕੋਈ ਮਤਲਬ ਇੱਛਾ ਸੀ ਮਨ ਦੀ?
ਬਿਲਕੁਲ ਬਿਲਕੁਲ, ਇੱਛਾ ਸੀ ਮੇਰੀ ਵੀ ਮਨ ਦੀ, ਜੌਬ ਦੀ ਸੀ ਬੱਚੇ ਦੇ, ਉਹਦੀ ਜੌਬ ਹੋਈ ਉਹਦੀ।
ਅੱਛਾ, ਬੱਚੇ ਦੀ ਜੌਬ ਲੱਗ ਗਈ?
ਹਾਂਜੀ ਹਾਂਜੀ, ਲੱਗ ਗਈ।
ਧੁੱਪ ਦੇ ਵਿੱਚ ਇੰਨੀ ਤਪਦੀ ਗਰਮੀ ਚ ਆ ਕੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਉਹ ਬੜਾ ਪਰ ਇੱਥੇ ਗਰਮੀ ਲੱਗਦੀ ਨਹੀਂ, ਪਤਾ ਹੀ ਨਹੀਂ ਚੱਲਦਾ। ਪਾਠ ਵਿੱਚ ਬੈਠ ਕੇ ਬੈਠੇ ਹੋ ਨਾ, ਸੰਗਤ ਵਿੱਚ ਬੈਠੇ ਹੋ, ਪ- ਪਤਾ ਹੀ ਨਹੀਂ ਲੱਗਦਾ ਗਰਮੀ ਵਗੈਰਾ ਦਾ, ਬਿਲਕੁਲ ਅਹਿਸਾਸ ਨਹੀਂ ਹੁੰਦਾ ਇੱਥੇ, ਬਲਕਿ ਠੰਡ ਪੈਂਦੀ ਹੈ।
ਸੋ ਤੁਸੀਂ ਦੇਖ ਰਹੇ ਹੋ ਆਸਥਾ ਕਿਸ ਤਰ੍ਹਾਂ ਗਰਮੀ ਤੇ ਭਾਰੀ ਨਜ਼ਰ ਆ ਰਹੀ ਹੈ ਤੇ ਸ਼ਰਧਾਲੂਆਂ ਦਾ ਲਗਾਤਾਰ ਜਮਾਵੜਾ ਵੱਧਦਾ ਜਾ ਰਿਹਾ। ਇੰਨੀ ਤਪਦੀ ਗਰਮੀ 'ਚ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਦੀਦਾਰ ਕਰਨ ਲਈ ਆ ਰਹੇ ਨੇ। ਸੋ ਚਰਚਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।